ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਮਾਹੌਲ ਸੀ ਉਹਨੂੰ ਦੇਖਦੇ ਹੋਏ ਕੁਝ ਦਿਨਾਂ ਦੀਆਂ ਜਿਹੜੀਆਂ ਨੇ ਛੁੱਟੀਆਂ ਕਰ ਦਿੱਤੀਆਂ ਪੰਜਾਬ ਸਰਕਾਰ ਨੇ। ਜਿਹੜੀਆਂ ਬਾਰਡਰ ਦੇ ਨਾਲ ਨਾਲ ਦੇ ਪਿੰਡ ਨੇ, ਨਾਲ ਨਾਲ ਦੇ ਏਰੀਏ ਨੇ, ਉਹਨਾਂ ਦੇ ਵਿੱਚ ਤਾਂ ਕੀਤੀਆਂ ਹੀ ਕੀਤੀਆਂ, ਅਦਰਵਾਈਜ਼ ਪੂਰੇ ਪੰਜਾਬ ਦੇ ਵੀ ਡੀਸੀਜ਼ ਨੇ ਜਿਹੜੇ ਨੇ ਉਹਨਾਂ ਨੇ ਹੁਕਮ ਦੇ ਦਿੱਤੇ ਕਿ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਨੇ ਅਗਲੇ ਆਦੇਸ਼ਾਂ ਤੱਕ ਛੁੱਟੀਆਂ ਰਹਿਣਗੀਆਂ। ਇਸੇ ਕੜੀ ਦੇ ਵਿੱਚ ਅੱਗੇ ਵਧਦੇ ਹੋਏ ਹੁਣ ਸਰਦਾਰ ਹਰਜੋਤ ਸਿੰਘ ਬੈਂਸ ਨੇ, ਜਿਹੜੇ ਕਿ ਆਪਣੇ ਪੰਜਾਬ ਦੇ ਪੰਜਾਬ ਸਰਕਾਰ ਦੇ ਐਜੂਕੇਸ਼ਨ ਮਿਨਿਸਟਰ ਨੇ, ਸਿੱਖਿਆ ਮੰਤਰੀ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਆ ਆਪਣੇ ਟਵਿੱਟਰ ਦੇ ਉੱਪਰ, ਆਫੀਸ਼ੀਅਲ ਟਵਿੱਟਰ ਅਕਾਊਂਟ ਦੇ ਉੱਪਰ ਉਹਨਾਂ ਨੇ ਲਿਖਿਆ ਹੈ ਕਿ ਕੱਲ ਤੋਂ, ਯਾਨੀ ਕਿ ਸੋਮਵਾਰ ਤੋਂ, ਮੰਡੇ ਤੋਂ ਜਿੰਨੇ ਵੀ ਪੰਜਾਬ ਦੇ ਸਰਕਾਰੀ ਸਕੂਲ ਨੇ, ਕਾਲਜ ਨੇ, ਇੰਸਟੀਚਿਊਟ ਨੇ, ਆਈਟੀਆਈਜ਼ ਨੇ, ਜਿਨ੍ਹਾਂ ਦੇ ਵਿੱਚ ਪਹਿਲਾਂ ਛੁੱਟੀਆਂ ਦਾ ਐਲਾਨ ਕੀਤਾ ਸੀ, ਉਹ ਸਾਰਿਆਂ ਦੀ ਜਿਹੜੀ ਹੈ ਉਹ ਕਲਾਸਾਂ ਜਿਹੜੀਆਂ ਨੇ ਉਹ ਸਟਾਰਟ ਹੋ ਜਾਣਗੀਆਂ। ਯਾਨੀ ਕਿ ਕੱਲ ਤੋਂ, ਸੋਮਵਾਰ ਤੋਂ ਹੁਣ ਨਵੇਂ ਆਦੇਸ਼ਾਂ ਦੇ ਅਨੁਸਾਰ ਜਿਹੜਾ ਹੈ ਉਹ ਸਕੂਲ ਲੱਗਣਗੇ, ਕਾਲਜ, ਯੂਨੀਵਰਸਿਟੀਆਂ ਸਾਰਾ ਜਿਹੜਾ ਹੈ ਪਹਿਲਾਂ ਦੀ ਤਰ੍ਹਾਂ ਓਪਨ ਹੋ ਜਾਏਗਾ। ਤਾਂ ਇਹ ਇੱਕ ਵੱਡੀ ਜਿਹੜੀ ਹੈ ਉਹ ਜਾਣਕਾਰੀ ਹੈ ਸਾਰੇ ਵਿਦਿਆਰਥੀਆਂ ਦੇ ਵਾਸਤੇ। ਤਾਂ ਸਾਰੇ ਸਟੂਡੈਂਟਸ ਨੂੰ, ਸਾਰੇ ਟੀਚਰਸ ਨੂੰ, ਜਿੰਨੇ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਰਿਲੇਟਡ ਬੰਦੇ ਨੇ, ਉਹਨਾਂ ਤੱਕ ਇਹ ਵੀਡੀਓ ਸਾਂਝੀ ਜ਼ਰੂਰ ਕਰ ਦਿਓ, ਉਹਨਾਂ ਨੂੰ ਵੀਡੀਓ ਇਹ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਰੇ ਅਕੋਰਡਿੰਗਲੀ ਆਪਣਾ ਟਾਈਮ ਟੇਬਲ ਸੈੱਟ ਕਰ ਸਕਣ, ਕਿਉਂਕਿ ਹਾਲੇ ਤੱਕ ਬਹੁਤੇ ਲੋਕਾਂ ਨੂੰ ਇਹ ਹੈ ਵੀ ਛੁੱਟੀਆਂ ਜਿਹੜੀਆਂ ਨੇ ਉਹ ਅੱਗੇ ਵੱਧ ਗਈਆਂ ਨੇ ਤੇ ਬਹੁਤ ਸਾਰੇ ਚੈਨਲ ਜਿਹੜੇ ਨੇ ਉਹ ਇਹ ਖਬਰ ਦਿਖਾ ਰਹੇ ਨੇ ਵੀ ਅੱਗੇ ਅਗਲੇ ਆਦੇਸ਼ਾਂ ਤੱਕ ਛੁੱਟੀਆਂ ਰਹਿਣਗੀਆਂ, ਪਰ ਅਜਿਹਾ ਬਿਲਕੁਲ ਵੀ ਨਹੀਂ ਹੈ, ਕਿਉਂਕਿ ਸਿੱਖਿਆ ਮੰਤਰੀ ਪੰਜਾਬ ਨੇ ਆਪ ਜਿਹੜਾ ਹੈ ਆਪਣੇ ਟਵਿੱਟਰ ਅਕਾਊਂਟ ਦੇ ਉੱਪਰ, ਆਪਣੇ ਐਕਸ ਅਕਾਊਂਟ ਦੇ ਉੱਪਰ ਜਿਹੜਾ ਹੈਗਾ ਉਹਨਾਂ ਨੇ ਟਵੀਟ ਕਰਕੇ ਇਹ ਜਾਣਕਾਰੀ ਦਿੱਤੀ ਹੈ ਵੀ ਕੱਲ ਤੋਂ, ਸੋਮਵਾਰ ਤੋਂ ਜਿਹੜੇ ਸਕੂਲ ਨੇ ਉਹ ਪਹਿਲਾਂ ਦੀ ਤਰ੍ਹਾਂ ਸਕੂਲ, ਕਾਲਜ, ਯੂਨੀਵਰਸਿਟੀਆਂ ਖੁੱਲਣਗੇ, ਪਹਿਲਾਂ ਦੀ ਤਰ੍ਹਾਂ ਹੀ ਰੈਗੂਲਰ ਜਿਹੜਾ ਹੈ ਉਹ ਸਾਰਾ ਕੁਝ ਚੱਲੇਗਾ। ਤਾਂ ਇਸੇ ਤਰ੍ਹਾਂ ਦੀਆਂ ਐਜੂਕੇਸ਼ਨ ਦੇ ਨਾਲ ਰਿਲੇਟਡ ਤੇ jobs ਦੇ ਨਾਲ ਰਿਲੇਟਡ ਆਪਾਂ ਜਾਣਕਾਰੀਆਂ ਤੁਹਾਨੂੰ ਦਿੰਦੇ ਰਹਿੰਦੇ ਆ। ਤਾਂ ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਕੇ ਰੱਖੋ ਔਰ ਬੈਲ ਆਈਕਨ ਬਟਨ ਵੀ ਦਬਾ ਲਓ ਤਾਂ ਕਿ ਜਦੋਂ ਵੀ ਅਸੀਂ ਲਾਈਵ ਹੋਈਏ ਜਾਂ ਜਦੋਂ ਵੀ ਕੋਈ ਵੀਡੀਓ ਪਾਈਏ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਇਮੀਡੀਏਟ ਆਪਣੀ ਜਿਹੜੀ ਆ ਉਹ ਤਿਆਰੀ ਕਿਸੇ ਵੀ ਤਰੀਕੇ ਦੀ ਉਹ ਕਰ ਸਕੋ। ਤਾਂ ਇੱਕ ਵਾਰ ਫਿਰ ਤੋਂ ਰਿਪੀਟ ਕਰ ਰਿਹਾ ਵੀ ਜਿਹੜੇ ਸਕੂਲਾਂ ਦੇ ਵਿੱਚ ਛੁੱਟੀਆਂ ਨੇ ਪੰਜਾਬ ਦੇ ਵਿੱਚ, ਚਾਹੇ ਉਹ ਬਾਰਡਰ ਏਰੀਆ ਹੈ ਜਾਂ ਫਿਰ ਉਹ ਆਪਣਾ ਇੱਧਰ ਪਟਿਆਲਾ, ਸੰਗਰੂਰ, ਭਵਾਨੀਗੜ੍ਹ, ਰਾਜਪੁਰਾ ਇਹ ਵਾਲਾ ਏਰੀਆ ਹੈਗਾ, ਤਾਂ ਸਾਰੇ ਏਰੀਆਜ਼ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਲਈ ਆਦੇਸ਼ ਜਾਰੀ ਹੋ ਚੁੱਕੇ ਨੇ। ਹਰਜੋਤ ਸਿੰਘ ਬੈਂਸ ਜਿਹੜੇ ਕਿ ਸਿੱਖਿਆ ਮੰਤਰੀ ਪੰਜਾਬ ਨੇ, ਉਹਨਾਂ ਨੇ ਆਪਣੇ ਟਵਿੱਟਰ ਦੇ ਉੱਪਰ, ਆਪਣੇ ਆਫੀਸ਼ੀਅਲ ਐਕਸ ਅਕਾਊਂਟ ਦੇ ਉੱਪਰ ਲਿਖ ਕੇ ਬਕਾਇਦਾ ਇਹ ਜਾਣਕਾਰੀ ਦਿੱਤੀ ਆ ਵੀ ਕੱਲ ਤੋਂ, ਜਾਣੀ ਕਿ ਸੋਮਵਾਰ ਤੋਂ ਜਿਹੜੇ ਸਕੂਲ, ਕਾਲਜ, ਯੂਨੀਵਰਸਿਟੀਆਂ, ਆਈਟੀਆਈਜ਼ ਨੇ ਉਹ ਪਹਿਲਾਂ ਦੀ ਤਰ੍ਹਾਂ ਆਮ ਦੀ ਤਰ੍ਹਾਂ ਲੱਗਣਗੇ। ਹਾਂ, ਇੱਥੇ ਇੱਕ ਸਵਾਲ ਹੋਰ ਵੀ ਪੈਦਾ ਹੁੰਦਾ ਹੈ ਵੀ ਜਿਹੜੇ ਪੇਪਰ ਰੀਸ਼ਡਿਊਲ ਹੋਏ ਸੀਗੇ, ਉਹ ਪੇਪਰਾਂ ਦਾ ਕੀ ਬਣੂ, ਕਿਉਂਕਿ ਕੁਝ ਯੂਨੀਵਰਸਿਟੀਆਂ ਨੇ ਪੇਪਰ ਲੈਣੇ ਵੀ ਸਟਾਰਟ ਕਰ ਦਿੱਤੇ ਸੀਗੇ। ਉਹਨਾਂ ਦੇ ਬਾਰੇ ਆਫੀਸ਼ੀਅਲ ਅਨਾਉਂਸਮੈਂਟ, ਆਫੀਸ਼ੀਅਲ ਡੇਟ ਜਦੋਂ ਵੀ ਆਂਦੀ ਹੈ, ਜਿਹੜੇ ਪੇਪਰ ਜਿਹੜੇ ਨੇ ਪੋਸਟਪੋਨ ਹੋਏ ਸੀਗੇ, ਆਪਾਂ ਵੀਡੀਓ ਦੇ ਮਾਧਿਅਮ ਦੇ ਨਾਲ ਤੁਰੰਤ ਤੁਹਾਡੇ ਤੱਕ ਸਾਂਝੀ ਕਰਾਂਗੇ, ਤੁਰੰਤ ਸ਼ੇਅਰ ਕਰਾਂਗੇ। ਔਰ ਨਾਲ ਦੀ ਨਾਲ ਇੱਕ ਚੀਜ਼ ਹੋਰ ਦੱਸ ਦਈਏ ਵੀ ਜਿਨ੍ਹਾਂ ਬੱਚਿਆਂ ਦਾ ਪੰਜਾਬ ਪੁਲਿਸ ਦਾ ਪੇਪਰ ਹੈ, ਪਹਿਲਾਂ ਐਡਮਿਟ ਕਾਰਡ ਦੀ ਵੈਬਸਾਈਟ ਬੰਦ ਕਰ ਦਿੱਤੀ ਗਈ ਸੀ, ਉੱਥੋਂ ਐਡਮਿਟ ਕਾਰਡ ਹਟਾ ਦਿੱਤੇ ਗਏ ਸੀਗੇ। ਹੁਣ ਤੁਸੀਂ ਵੈਬਸਾਈਟ, ਆਫੀਸ਼ੀਅਲ ਵੈਬਸਾਈਟ ਹੈ ਜਿਹੜੀ ਪੰਜਾਬ ਪੁਲਿਸ ਦੀ ਭਰਤੀ ਦੀ, ਉਹਨੂੰ ਓਪਨ ਕਰਕੇ ਦੇਖੋਗੇ ਤਾਂ ਐਡਮਿਟ ਕਾਰਡ ਜਿਹੜੇ ਨੇ ਆ ਗਏ ਨੇ, ਆਲਰੇਡੀ ਆ ਗਏ ਨੇ। ਇਹ ਜਾਣਕਾਰੀ ਵੀ ਤੁਸੀਂ ਸਾਂਝੀ ਕਰੋ ਸਾਰਿਆਂ ਦੇ ਨਾਲ ਕਿ ਐਡਮਿਟ ਕਾਰਡ ਜਿਹੜੇ ਨੇ ਸਾਰੇ ਬੱਚਿਆਂ ਦੇ ਉਹ ਪੋਰਟਲ ਦੇ ਉੱਪਰ ਸ਼ੋਅ ਹੋਣ ਲੱਗ ਗਏ, ਤਾਂ ਤੁਸੀਂ ਐਡਮਿਟ ਕਾਰਡ ਜਿਹੜੇ ਨੇ ਉਹ ਜ਼ਰੂਰ ਔਰ ਜ਼ਰੂਰ ਆਪਣੇ ਡਾਊਨਲੋਡ ਕਰ ਲਓ। ਕੋਈ ਅਜਿਹਾ ਬੱਚਾ ਨਾ ਰਹੇ ਵੀ ਜਿਹੜਾ ਪੇਪਰ ਦੇਣ ਤੋਂ ਰਹਿ ਜਾਵੇ, ਜਿਹਨੂੰ ਨਾ ਪਤਾ ਚੱਲੇ ਕਿ ਐਡਮਿਟ ਕਾਰਡ ਜਿਹੜੇ ਨੇ ਉਹ ਆਏ ਨੇ ਜਾਂ ਨਹੀਂ ਆਏ, ਸਾਡਾ ਪੇਪਰ ਹੈ ਜਾਂ ਨਹੀਂ ਹੈ, ਕਦੋਂ ਹੈ। ਕਿਉਂਕਿ ਪਹਿਲਾਂ ਖਬਰ ਇਹ ਵੀ ਆ ਰਹੀ ਸੀਗੀ ਵੀ ਐਡਮਿਟ ਕਾਰਡ ਦਾ ਤੇਰਾਂ ਤਰੀਕ ਨੂੰ ਪਤਾ ਲੱਗੇਗਾ, ਤੇਰਾਂ ਤਰੀਕ ਨੂੰ ਪੰਜਾਬ ਪੁਲਿਸ ਦੇ ਐਡਮਿਟ ਕਾਰਡ ਜਿਹੜੇ ਨੇ ਉਹਨਾਂ ਦਾ ਪਤਾ ਲੱਗੇਗਾ ਵੀ ਅਗਲੇ ਪੇਪਰ ਕਦੋਂ ਨੇ, ਕਿਹੜੀ ਤਾਰੀਖ ਨੂੰ ਨੇ, ਕਿੱਥੇ ਨੇ। ਪਰ ਉਹ ਅੱਜ ਤੋਂ ਹੀ ਜਿਹੜੇ ਨੇ ਉਹ ਐਡਮਿਟ ਕਾਰਡ ਸ਼ੋਅ ਕਰਕੇ ਤੁਸੀਂ ਆਪਣੀ ਯੂਜ਼ਰ ਆਈਡੀ ਪਾਸਵਰਡ ਪਾ ਕੇ ਦੇਖੋ, ਵੈਬਸਾਈਟ ਨੂੰ ਖੋਲੋ, ਤੁਹਾਡਾ ਐਡਮਿਟ ਕਾਰਡ ਸ਼ੋਅ ਹੋ ਰਿਹਾ, ਉਹਦਾ ਪ੍ਰਿੰਟ ਆਊਟ ਕੱਢੋ ਤੇ ਨਾਲ ਦੀ ਨਾਲ ਅਟੈਸਟਡ ਅਟੈਸਟੇਸ਼ਨ ਵਗੈਰਾ ਜਿਹੜੀ ਵੀ ਹੋਣ ਵਾਲੀ ਆ ਉਹ ਆਪਣੀ ਫਾਰਮੈਲਿਟੀ ਪੂਰੀ ਕਰਕੇ ਰੱਖੋ, ਕਿਉਂਕਿ ਜਿਹੜੀਆਂ ਬਾਕੀ ਚੀਜ਼ਾਂ ਨੇ ਸੀਜ਼ਫਾਇਰ ਹੋਣ ਤੋਂ ਬਾਅਦ ਰੈਗੂਲਰ ਉਹ ਕੰਮ ਦੇ ਵਿੱਚ ਆ ਗਈਆਂ ਨੇ। ਤੇ ਬੱਚਿਆਂ ਵਾਸਤੇ, ਟੀਚਰਸ ਵਾਸਤੇ ਜਿਹੜੀ ਆ ਇਹ ਅਪਡੇਟ ਹੈ ਵੀ ਤੁਹਾਡੇ ਜਿਹੜੇ ਸਕੂਲ, ਕਾਲਜ, ਯੂਨੀਵਰਸਿਟੀ, ਆਈਟੀਆਈਜ਼ ਨੇ ਉਹਨਾਂ ਨੂੰ ਲੈ ਕੇ ਸਰਦਾਰ ਹਰਜੋਤ ਸਿੰਘ ਬੈਂਸ, ਜਿਹੜੇ ਕਿ ਸਿੱਖਿਆ ਮੰਤਰੀ ਪੰਜਾਬ ਨੇ, ਉਹਨਾਂ ਨੇ ਜਾਣਕਾਰੀ ਦੇ ਦਿੱਤੀ ਹੈ। ਤੁਸੀਂ ਆਫੀਸ਼ੀਅਲ ਟਵਿੱਟਰ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ ਕਿ ਆਫੀਸ਼ੀਅਲ ਜਾਣਕਾਰੀ ਹੈ ਕਿ ਤੁਹਾਡੇ ਜਿਹੜੇ ਸਕੂਲ ਨੇ ਉਹ ਕੱਲ ਤੋਂ ਪਹਿਲਾਂ ਦੀ ਤਰ੍ਹਾਂ ਲੱਗਣਗੇ। ਕਿਉਂਕਿ ਦੋਸਤੋ ਆਪਣਾ ਚੈਨਲ education alert 24 ਇਸ ਤਰ੍ਹਾਂ ਦਾ ਚੈਨਲ ਹੈ ਜਿਹੜਾ ਕਿ ਬਿਨਾਂ ਕਿਸੇ ਵੀ ਖਬਰ ਦੀ, ਬਿਨਾਂ ਕਿਸੇ ਵੀ ਅਪਡੇਟ ਦੀ, ਬਿਨਾਂ ਕਿਸੇ ਵੀ ਬਿਨਾਂ ਕਨਫਰਮ ਕੀਤੇ ਆਪਾਂ ਕੋਈ ਵੀ ਵੀਡੀਓ ਅਪਲੋਡ ਨਹੀਂ ਕਰਦੇ ਜਾਂ ਕੋਈ ਵੀ ਲਾਈਵ ਨਹੀਂ ਕਰਦੇ, ਕੋਈ ਵੀ ਪੋਸਟ ਨਹੀਂ ਪਾਉਂਦੇ। ਤਾਂ ਜੇ ਤੁਸੀਂ ਜਿਹੜੀ ਸਟੀਕ ਜਾਣਕਾਰੀ ਆ, ਜੈਨੂਅਨ ਜਾਣਕਾਰੀ ਆ, ਅਸਲੀ ਰਿਐਲਿਟੀ ਵਾਲੀ ਜਾਣਕਾਰੀ ਆ, ਜੇ ਹਮੇਸ਼ਾ ਉਹਦੇ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਤਾਂ ਦੋਸਤੋ ਭੁੱਲਿਓ ਨਾ, ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਦੋਸਤੋ ਇੱਥੇ ਐਜੂਕੇਸ਼ਨ ਤੋਂ ਬਾਅਦ ਹਰ ਇੱਕ ਬੱਚੇ ਨੇ ਨੌਕਰੀ ਵਾਸਤੇ ਜਾਣਾ ਹੈ ਤੇ ਆਪਾਂ ਹਰ ਇੱਕ ਨੌਕਰੀ ਦੀ, ਚਾਹੇ ਉਹ ਗਵਰਨਮੈਂਟ ਹੈ, ਗਵਰਨਮੈਂਟ ਦੀ ਤਾਂ ਹੰਡਰਡ ਪਰਸੈਂਟ ਆਪਾਂ ਵੀਡੀਓ ਪਾਉਣੇ ਹੀ ਪਾਉਣੇ ਆ, ਨਾਲ ਦੀ ਨਾਲ ਜਿਹੜੇ ਜੌਬ ਫੇਅਰ, ਰੋਜ਼ਗਾਰ ਮੇਲੇ ਲੱਗਦੇ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਵੀਡੀਓ ਵੀ ਅਸੀਂ ਅਪਡੇਟ ਕਰ ਦਿੰਦੇ ਰਹਿੰਦੇ ਆ। ਤਾਂ ਦੋਸਤੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਬੱਚਿਆਂ ਤੱਕ ਪੰਜਾਬ ਪੁਲਿਸ ਦੀ ਜਾਣਕਾਰੀ ਨਹੀਂ ਪਹੁੰਚੀ, ਯੂਨੀਵਰਸਿਟੀ ਦੇ ਪੇਪਰਾਂ ਦੀ ਜਾਣਕਾਰੀ ਨਹੀਂ ਪਹੁੰਚੀ, ਸਕੂਲ ਲੱਗਣ ਜਾਂ ਛੁੱਟੀ ਹੋਣ ਦੀ ਜਾਣਕਾਰੀ ਨਹੀਂ ਪਹੁੰਚੀ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਸ਼ੇਅਰ ਕਰਕੇ, WhatsApp ਦੇ ਉੱਪਰ ਜਾਂ ਫਿਰ Facebook ਜਾਂ ਫਿਰ ਇਸ ਤਰ੍ਹਾਂ ਵੀ ਤੁਸੀਂ YouTube ਤੋਂ ਸ਼ੇਅਰ ਕਰ ਸਕਦੇ ਹੋ, ਕਿਉਂਕਿ ਕੱਲ ਨੂੰ ਲੋਕ ਕਨਫਿਊਜ਼ ਨਾ ਹੋਣ। ਜੇ ਕਨਫਿਊਜ਼ ਹੋਣਗੇ ਤਾਂ ਦੋਸਤੋ ਕਿਸੇ ਵੀ ਬੱਚੇ ਦਾ, ਕਿਸੇ ਦਾ ਵੀ ਜੌਬ ਵਾਲੇ ਦਾ ਨੁਕਸਾਨ ਹੋ ਸਕਦਾ ਹੈ। ਤਾਂ ਕਨਫਿਊਜ਼ਨ ਨੂੰ ਆਪਾਂ ਦੂਰ ਕਰੀਏ। ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਨੇ ਜਾਣਕਾਰੀ ਆਪਣੇ ਟਵਿੱਟਰ, ਆਪਣੇ ਐਕਸ ਅਕਾਊਂਟ ਦੇ ਉੱਪਰ ਦੇ ਦਿੱਤੀ ਹੈ ਕਿ ਸਕੂਲ ਕੱਲ ਤੋਂ ਸਕੂਲ ਕਾਲਜ ਜਿਹੜੇ ਨੇ ਉਹ ਰੈਗੂਲਰ ਦੇ ਵਾਂਗ ਹੀ ਲੱਗਣੇ ਸਟਾਰਟ ਹੋ ਜਾਣਗੇ। ਤਾਂ ਕੱਲ ਤੋਂ ਸਾਰੇ ਜਿਹੜੇ ਨੇ ਆਪਣੀਆਂ ਡਿਊਟੀਆਂ ਦੇ ਉੱਪਰ ਆਪਣੇ ਇੰਸਟੀਟਿਊਸ਼ਨਸ ਦੇ ਵਿੱਚ ਜ਼ਰੂਰ ਔਰ ਜ਼ਰੂਰ ਔਰ ਜ਼ਰੂਰ ਪਹੁੰਚੋ। ਤਾਂ ਦੋਸਤੋ, ਇੰਨੀ ਕੁ ਜਾਣਕਾਰੀ ਸ਼ੇਅਰ ਕਰਨੀ ਸੀ। ਅੱਗੇ ਇੱਕ ਵੱਡੀ ਭਰਤੀ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ, ਜਿਹਦਾ ਕਿ ਨੋਟੀਫਿਕੇਸ਼ਨ ਵੀ ਆ ਚੁੱਕਾ ਹੈ, ਵੀਡੀਓ ਵੀ ਆਲਮੋਸਟ ਰੈਡੀ ਹੈ, ਐਡੀਟਿੰਗ ਦੇ ਉੱਪਰ, ਐਡੀਟਿੰਗ ਡੈਸਕ ਦੇ ਉੱਪਰ ਆ, ਉਹ ਵੀ ਬੜੀ ਜਲਦੀ ਅਸੀਂ ਅਪਲੋਡ ਕਰ ਦਵਾਂਗੇ। ਤਾਂ ਜੇ ਤੁਸੀਂ ਨੌਕਰੀ ਲੱਭ ਰਹੇ ਹੋ ਤਾਂ ਦੋਸਤੋ ਚੈਨਲ ਤੁਹਾਡੇ ਵਾਸਤੇ ਹੀ ਆ। ਬੜੀ ਜਲਦੀ ਇੱਕ ਨਵੀਂ ਵੀਡੀਓ ਨਵੀਂ jobs ਦੀ ਪਾਵਾਂਗੇ, ਤਾਂ ਜੁੜੇ ਰਹੋ ਸਾਡੇ ਨਾਲ। ਨਵੀਂ ਵੀਡੀਓ ਤੱਕ ਦੀ ਵੇਟ ਕਰੋ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।